ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰਾ ਲੋਕ ਗੀਤ ਆ। ਇਹ ਸੁਣੋ ਮੇਰੀਆਂ ਭੈਣਾਂ, ਇਸ ਗੀਤ ਨੂੰ ਮਾਣੋ, ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹਾ ਲੱਗਿਆ ਗੀਤ। ਇਹ ਮੋਬਾਇਲ ਦੀ ਆਵਾਜ਼ ਹੀ ਛੋਟੀ ਆ, ਕੀ ਕਰਾਂ, ਸਪੀਕਰ ਵੀ ਨਵਾਂ ਪਵਾ ਲਿਆ ਤੇ ਇਹਦੀ ਆਵਾਜ਼ ਹੀ ਨਹੀਂ ਵੱਧਦੀ ਗੀ। ਤੇ ਇਸ ਆਵਾਜ਼ ਨੂੰ ਹੁਣ ਤੁਸੀਂ ਮਨਜ਼ੂਰ ਕਰੋ ਭੈਣ ਮੇਰੀਓ। ਕੋਠੇ ਚੜ੍ਹ ਕੇ ਕੂਕਦਾ ਦੋ ਦੋ ਨਾਰਾਂ ਬੁਰੀਆਂ। ਕੋਠੇ ਖੜ੍ਹ ਕੇ ਕੂਕਦਾ ਦੋ ਦੋ ਨਾਰਾਂ ਏ ਬੁਰੀਆਂ। ਰਾਜੇ ਨੇ ਲਿਆਂਦੀਆਂ ਰਾਣੀਆਂ ਦੋਵੇਂ ਅੰਬਰ ਦੀਆਂ ਪਰੀਆਂ। ਰਾਜੇ ਨੇ ਲਿਆਂਦੀਆਂ ਰਾਣੀਆਂ ਦੋਵੇਂ ਅੰਬਰ ਦੀਆਂ ਪਰੀਆਂ। ਰਾਜਾ ਚੱਲਿਆ ਸ਼ਿਕਾਰ ਨੂੰ, ਦੋਵੇਂ ਅੱਗੇ ਖੜ੍ਹੀਆਂ। ਰਾਜਾ ਚੱਲਿਆ ਸ਼ਿਕਾਰ ਨੂੰ, ਦੋਵੇਂ ਅੱਗੇ ਖੜ੍ਹੀਆਂ। ਇੱਕ ਨੇ ਘੋੜੇ ਦੀ ਵਾਂਗ ਫੜੀ, ਦੂਜੀ ਰੱਖ ਚੜ੍ਹੀ ਆ। ਇੱਕ ਨੇ ਘੋੜੇ ਦੀ ਵਾਂਗ ਫੜੀ, ਦੂਜੀ ਰੱਖ ਪਰ ਚੜ੍ਹੀ ਆ। ਇੱਕ ਨੇ ਕੱਢੀਆਂ ਅੱਖੀਆਂ, ਦੂਜੀ ਲੈ ਅੰਦਰ ਵੜੀ ਆ। ਇੱਕ ਨੇ ਕੱਢੀਆਂ ਅੱਖੀਆਂ, ਦੂਜੀ ਲੈ ਅੰਦਰ ਵੜੀ ਆ।
ਰਾਜਾ ਤਾਂ ਲੋਕਾਂ ਮੂਹਰੇ ਆਖਦਾ, ਦੋ ਦੋ ਨਾਰਾਂ ਬੁਰੀਆਂ। ਰਾਜਾ ਤਾਂ ਲੋਕਾਂ ਮੂਹਰੇ ਆਖਦਾ, ਦੋ ਦੋ ਨਾਰਾਂ ਬੁਰੀਆਂ। ਰਾਜਾ ਤਾਂ ਸਭਾ ਵਿੱਚ ਕੂਕਦਾ, ਮੇਰੀ ਜਿੰਦ ਸੂਲੀ ਤੇ ਚੜ੍ਹੀ ਆ। ਰਾਜਾ ਤਾਂ ਸਭਾ ਵਿੱਚ ਕੂਕਦਾ, ਮੇਰੀ ਜਿੰਦ ਸੂਲੀ ਤੇ ਚੜ੍ਹੀ ਆ। ਰਾਜੇ ਨੇ ਵਿਆਹੀਆਂ ਰਾਣੀਆਂ ਦੋਹੇਂ ਹੂਰਾਂ ਤੇ ਪਰੀਆਂ। ਰਾਜੇ ਨੇ ਵਿਆਹੀਆਂ ਰਾਣੀਆਂ ਦੋਹੇਂ ਹੂਰਾਂ ਤੇ ਪਰੀਆਂ। ਰਾਜੇ ਨੇ ਮੰਗਿਆ ਫੁਲਕਾ, ਦੋਹੇਂ ਫੁਲਕੇ ਤੇ ਲੜੀਆਂ। ਰਾਜੇ ਨੇ ਮੰਗਿਆ ਫੁਲਕਾ, ਦੋਹੇਂ ਫੁਲਕੇ ਤੇ ਲੜੀਆਂ। ਇੱਕ ਨੇ ਫੜਿਆ ਗੇਚੀਆਂ, ਦੂਜੀ ਪੰਜ ਸੱਤ ਜੜੀਆਂ। ਇੱਕ ਨੇ ਫੜਿਆ ਗੇਚੀਆਂ, ਦੂਜੀ ਪੰਜ ਸੱਤ ਜੜੀਆਂ। ਕੋਠੇ ਚੜ੍ਹ ਕੇ ਰਾਜਾ ਕੂਕਦਾ, ਦੋ ਦੋ ਨਾਰਾਂ ਬੁਰੀਆਂ। ਕੋਠੇ ਚੜ੍ਹ ਕੇ ਰਾਜਾ ਕੂਕਦਾ, ਦੋ ਦੋ ਨਾਰਾਂ ਬੁਰੀਆਂ। ਰਾਜਾ ਤਾਂ ਪਿੱਟ ਪਿੱਟ ਆਖਦਾ, ਦੂਜਾ ਵਿਆਹ ਨਾ ਕਰਾਇਓ।